ਤੀਜੀ ਬੱਚਾ ਉਹ ਤੀਜੀ ਮੰਜ਼ਲ ਕੋਠੀ ਆ ਜੀ ਚਲੋ ਪਤੰਗ ਕਹਿੰਦਾ ਮੈਂ ਪਤੰਗ ਚਾੜਨਾ ਇਹ ਬੱਚਾ ਉਰੋਂ ਗਿਆ ਜੀ ਆ ਗਲੀ ਗਲੀ ਜਾ ਕੇ ਆਏ ਜਾ ਕੇ ਉਹ ਤੀਜੀ ਮੰਜ਼ਲ ਤੇ ਚੜ ਗਿਆ ਬੱਚੇ ਹੋਰ ਵੀ ਦੇ ਨਾਲ ਪਤੰਗ ਚਾੜਦੇ ਚਾੜਦੇ ਜੀ ਉਹ ਜਿਹੜੀ ਲਿਫਟ ਵਾਲਾ ਪੋਰਚਨ ਬਣਾਇਆ ਹੈ ਜੀ ਲਿਫਟ ਵਾਸਤੇ ਉਹ ਤਿੰਨ ਮੰਜ਼ਲ ਆ ਜੀ ਤਿੰਨ ਪੋਰਚਨ ਬਣਾਏ ਹੋਏ ਨੇ ਉਹ ਜਿਹੜਾ ਉੱਪਰਲੀ ਮੰਜ਼ਲ ਹੈ ਜੀ ਉੱਥੋਂ ਬੱਚਾ ਕਿਵੇਂ ਡਿਗਿਆ ਕਿਵੇਂ ਨਾ ਉਹ ਰੱਬ ਜਾਣੇ ਬਾੜਾ ਹੋਇਆ ਹੈ ਸਾਰੀ ਜਿਹੜੀ ਦੂਰ ਘਟਣਾ ਹੋਈ ਜੇ ਪਤੰਗ ਦੇ ਕਾਰਨ ਹੋਈ ਹੈ ਜਿਹੜੀ ਚੈਨਾ ਮੇ ਡੋਰ ਹੈ ਜੀ ਇਹ ਬੱਚੇ ਪਤੰਗ ਚਾੜਦੇ ਨੇ ਸਾਡਾ ਘਰ ਪੱਟਿਆ ਗਿਆ ਜੀ ਮੈਂ ਤਾਂ ਐ ਸਰਕਾਰਾਂ ਤੱਕ ਇਹੀ ਕਹਿਣਾ ਜੀ ਵੀ ਹੋਰ ਦਾ ਨਾ ਪੱਟਿਆ ਜਾਵੇ ਸਰਕਾਰ ਕਾਨੂੰਨ ਬਣਾਉਂਦੀ ਜੂਰਾ ਪਰ ਕੋਈ ਐਕਸ਼ਨ ਨਹੀਂ ਲੈਂਦੀ ਕੱਲਾ ਮੁੰਡਾ ਟੀਗਾ ਕੱਲਾ ਬੱਚਾ ਟੀਗਾ ਜੀ ਮੁੰਡਾ ਹੈਗਾ ਟੀ ਜੀ ਆਪਣਾ 12 ਕੇ ਸਾਲ ਦਾ 12 ਕੇ ਸਾਲ ਦਾ ਮੁੰਡਾ ਟੀਗਾ ਜੀ 6ਵੀਂ ਚ ਪੜਦਾ 6ਵੀਂ ਕਲਾਸ ਚ ਪੜਦਾ ਦੀ ਹੈਂਡਬਾਲ ਦਾ ਵਧੀਆ ਖਿਡਿਆਰੀ ਟੀਗਾ ਕੋਈ ਆਣੀ ਨਹੀਂ ਟੀ ਵੀ ਮੁੰਡਾ ਇੰਨਾ ਇੰਨਾ ਚੁਸਤ ਚਲਾਕ ਮੁੰਡਾ ਬੱਚਾ ਬੱਸ ਮੈਂ ਪਤੰਗ ਚਾੜਨਾ ਚੰਗ ਪਿਛਲੀ ਵਾਰੀ ਵੀ ਜਿੱਦ ਕਰੀਆ ਇਹਨੂੰ ਚਾੜਨਾ ਨਹੀਂ ਆਉਂਦਾ ਸੀਗਾ ਪਿਛਲੀ ਵਾਰੀ ਪਰ ਜਦੋਂ ਬੱਚਿਆਂ ਨੂੰ ਇਹ ਸਮਾਨ ਮਿਲਦੇ ਨੇ ਤਾਂ ਹੀ ਬੱਚੇ ਐਕਸ਼ਨ ਲੈਂਦੇ ਨੇ ਜੀ ਜੇ ਬੱਚਿਆਂ ਨੂੰ ਜਦੋਂ ਇਹ ਚੀਜ਼ਾਂ ਨਹੀਂ ਮਿਲਣਗੀਆਂ ਬੱਚੇ ਕਿਵੇਂ ਚਾੜਨਗੇ ਪਹਿਲਾਂ ਇਹ ਦੱਸੋ ਕੀ ਕਹਿਣਾ ਚਾਹਣ ਉਹਨਾਂ ਬੱਚਿਆਂ ਨੂੰ ਤੇ ਮਾਬਾ ਮਾਪਿਆਂ ਨੂੰ ਐਂ ਕਹਿਣਾ ਜੀ ਮੇਰੀ ਹੱਥ ਮੰਨ ਕੇ ਬੇਨਤੀ ਹੈ ਵੀ ਮੇਰਾ ਘਰ ਉਜੜ ਗਿਆ ਜੀ ਸਾਡਾ ਵੀ ਹੋਰ ਬੱਚੇ ਦਾ ਨਾਮ ਜਿਹੜੇ ਦਸੰਤ ਤੱਕ ਬਈ ਤੇ ਪਵੰਦੀ ਵੀ ਹੋ ਕਿਸੇ ਦਾ ਘਰ ਇਹ ਇਹਨਾਂ ਇਹਨਾਂ ਤੇ ਜਨਨ ਖਬਰ ਲਾ ਦੋਂਗੇ ਤੁਸੀਂ ਖਬਰ ਜਾ ਕੇ ਗਾਹਾਂ ਪਹੁੰਚ ਜਾਂਦੀ ਹੈ ਡਿਲੀਟਾਂ ਹੋ ਜਾਂਦੀਆਂ ਨੇ ਖਬਰਾਂ ਖਬਰ ਸੁਣ ਲਈ ਗਾਹ ਨਗਾਤੀ ਪਰ ਕੋਈ ਇਹ ਤਾਂ ਐਕਸ਼ਨ ਕੋਈ ਨਹੀਂ ਹੁੰਦਾ ਅਸੀਂ ਪੰਜਾਬ ਸਰਕਾਰ ਨੂੰ ਮੁੱਖ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਕਰਦੇ ਆ ਭਗਵੰਤ ਮਾਨ ਸਾਹਿਬ ਤੁਸੀਂ ਪਿੰਡੂ ਇਲਾਕੇ ਚੋਂ ਉੱਠ ਕੇ ਮੁੱਖ ਮੰਤਰੀ ਜੁਣੇ ਲੋਕਾਂ ਨੇ ਸੋਨੂੰ ਪਿੰਡੂ ਹਲਕੇ ਦਾ ਪਤਾ ਹੈ ਵੀ ਜਦੋਂ ਕਿਸੇ ਦਾ ਪੁੱਤ ਮਰ ਜੇ ਜਾਂ ਕਿਸੇ ਦੇ ਕਿਸੇ ਦੇ ਡੈਡੀ ਨੂੰ ਆਪਣੇ ਪੁੱਤ ਨੂੰ ਅਗਨੀ ਦੇਣੀ ਪਈ ਜੇ ਉਹਦੇ ਕੀ ਬੀਤਦੀ ਆ ਹਾਂ ਤੁਸੀਂ ਆਏ ਦੱਸੋ ਵੀ ਇਹ ਹੋਰ ਨਾਲ ਨਾ ਹੋਵੇ ਸਾਡਾ ਘਰ ਉਜੜ ਗਿਆ ਵੀ ਹੋਰ ਦਾ ਕਿਸੇ ਨਾਲ ਜਿਹੜੇ ਅਸੀਂ ਇਹ ਖਾਣਾ ਚਾਹੁੰਦੇ ਹਾਂ ਚਾਈਨਾ ਡੋਰ ਦੇ ਨਾਲ ਦੇਖੋ ਚਾਈਨਾ ਡੋਰ ਦੇ ਨਾਲ ਪਤੰਗ ਚਾੜਨ ਦੇ ਲਾਲ ਚ ਇਸੇ ਪਿੰਡਾ ਜੀ ਸਾਡੇ ਚਾਚੇ ਦਾ ਮੁੰਡਾ ਇਹ ਗੁਰਪ੍ਰੀਤ ਸਾਡਾ ਚਾਚਾ ਜੀ ਸਾਡੇ ਸਗੇ ਚਾਚੇ ਦਾ ਮੁੰਡਾ ਤੀਗਾ ਨੌਜਵਾਨ ਮੁੰਡਾ ਤੀਗਾ 12 13 ਸਾਲ ਦੀ ਉਮਰ ਦੀ ਗਈ ਛੁੱਟੀਆਂ ਕਰਕੇ ਹੁਣ ਬੱਚੇ ਦੇਖੋ ਸਕੂਲ ਲੱਗ ਨਹੀਂ ਰਹੇ ਪਤੰਗ ਚੜਾਉਣ ਦੀ ਜਿੱਦਾਂ ਸੀ ਉਹ ਕਰਦੇ ਨੇਗੇ ਬਹੁਤ ਅਸੀਂ ਰੋਕ ਰਹੇ ਹਾਂਗੇ ਵੀ ਨਾ ਚੜਾਓ ਪਰ ਕਿਤੋਂ ਨਾ ਕਿਤੋਂ ਜਿਹੜਾ ਇਹ 6 700 ਰੁਪਏ ਦਾ ਆਪਣਾ ਜਿਹੜਾ ਆਉਂਦਾ ਇਹ ਇਹ ਲੈ ਕੇ ਆਏ ਉਹ ਆਪਣੇ ਤਿੰਨ ਮੰਜ਼ਲੀ ਕੋਠੀਆ ਗਲੀ ਵਿੱਚ ਦੀ ਗਿਆ ਬੱਚਾ ਉਹ ਉੱਥੇ ਦੋ ਤਿੰਨ ਬੱਚੇ ਹੋਰ ਵੀ ਸੀ ਨਾਲ ਉੱਥੇ ਚੜਾ ਰਿਹਾ ਸੀ ਕਿਤੇ ਝਾੜਦਾ ਚੜਦਾ ਗਿਆ ਲਾ ਉਹਦੇ ਜਿਹੜਾ ਉਹ ਲਿਫਟਿੰਗ ਕਫ ਬਣਿਆ ਹੈ ਜੀ ਥੱਲੇ ਤੱਕ ਤਿੰਨ ਮੰਜ਼ਲੇ ਪੋਰਚ ਤੇ ਥੱਲੇ ਲਿਫਟ ਲਾਉਣ ਵਾਸਤੇ ਲਿਆਉਣ ਵਾਸਤੇ ਜੀ ਉਹਦੇ ਵਿੱਚ ਡਿੱਗ ਗਿਆ ਜੀ ਦੇਖੋ ਰੱਬ ਜਾਣਦਾ ਵੀ ਕੀ ਹੋਇਆ ਨਾ ਕੀ ਹੋਇਆਗਾ ਪਰ ਅਸੀਂ ਇਹ ਬੇਨਤੀ ਕਰਦੇ ਜਿਵੇਂ ਮਾਮਾ ਜੀ ਨੇ ਦੱਸਿਆਗਾ ਵੀ ਸਾਡਾ ਤਾਂ ਇੱਕ ਲੋਤਾ ਪੁੱਤਰ ਤੀਗਾ ਚੱਲ ਗਿਆ ਸਾਡਾ ਤਾਂ ਘਰ ਉਜੜ ਗਿਆ ਅਸੀਂ ਬੇਨਤੀ ਕਰਦੇ ਆਂਗੇ ਸਰਕਾਰਾਂ ਨੂੰ ਵੀ ਪੂਰਨ ਤੌਰ ਤੇ ਜਿਹੜੀ ਇਹ ਬਸੰਤ ਪੰਚਮੀ ਹੈ ਇਹਤੇ ਪਾਬੰਦੀ ਲਾਈ ਜਾਵੇ ਬਹੁਤ ਬੱਚੇ ਤੇ ਧੱਕਾ ਕਰਦੇ ਨੇ ਮਾਪਿਆਂ ਦੇ ਵੀ ਨਹੀਂ ਸੁਣਦੇ ਹੈਗੇ ਇਹ ਜਿਹੜੀ ਚੈਨਾ ਡੋਰ ਹੈਗੀ ਇਹ ਸਾਡੇ ਅਸੀਂ ਦੁੱਧ ਪਾਉਣ ਜਾਂਦੇ ਆਂ ਸਹਿਰਾਂ ਦੇ ਵਿੱਚ ਬਹੁਤ ਲੋਕਾਂ ਦੇ ਗੱਲ ਵੱਡ ਰਹੀ ਹੈਗੀ ਸਾਡੇ ਜਾਨਵਰ ਨੇ ਪੰਛੀ ਨੇਗੇ ਕਿੰਨੇ ਸਾਡੇ ਪੰਜਾਬ ਦੀ ਰੌਣਕ ਨੇਗੇ ਉਹ ਪੰਛੀਆਂ ਦੇ ਲਈ ਬਹੁਤ ਵੱਡਾ ਹੈ ਇੱਕ ਜਦੋਂ ਪਤੰਗ ਉਡਾਰਾ ਸੀ ਕਿ ਬੱਚਾ ਕੱਲਾ ਸੀ ਉਹ ਨਾ ਜੀ ਬੱਚੇ ਹੋਰ ਵੀ ਸੀਗੇ ਨਾਲ ਬੱਚੇ ਦੋ ਨਾਲ ਹੋਰ ਸੀਗੇ ਜੀ ਦੋ ਬੱਚੇ ਹੋਰ ਸੀਗੇ ਜਦੋਂ ਬੱਚਾ ਗਿਰ ਗਿਆ ਜੀ ਉਹ ਬੱਚੇ ਉਹ ਡਰ ਗਏ ਉਹ ਭੱਜ ਗਏ ਉਹ ਬੱਚਾ ਦੋ ਨਾਲ ਹੋਰ ਸੀਗੇ ਜਦੋਂ ਬੱਚਾ ਗਿਰ ਗਿਆ ਉਹਨਾਂ ਨੇ ਰੌਲਾ ਨਹੀਂ ਪਾਇਆ ਉਹ ਦਾ ਕਲੀਅਰ ਨਹੀਂ ਉਹ ਸਾਨੂੰ ਐ ਲੱਗ ਰਿਹਾ ਹਾਂ ਵੀ ਉਹ ਪਹਿਲਾਂ ਵਾਗੇ ਇੱਕ ਉਹਦੇ ਡਿੱਗੇ ਤੋਂ ਬਾਅਦ ਦੇ ਗਏ ਨੇ ਗਏ ਉਹ ਚਾਹੇ ਡਰ ਕੇ ਵਾਗੇ ਜੀ ਚਾਹੇ ਡਰ ਕੇ ਵਾਗੇ ਚਾਹੇ ਪਹਿਲਾਂ ਵਾਰ ਇਹ ਬੱਚਾ ਇਕੱਲਾ ਰਹਿ ਗਿਆ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਸਾਨੂੰ ਘੰਟੇ ਡੇਢ ਘੰਟੇ ਬਾਅਦ ਹੌਲੀ ਹੌਲੀ ਕਰਾਂ ਚ ਟੋਲਦੇ ਟੋਲਦੇ ਪਤਾ ਲੱਗਿਆ ਵੀ ਕਿਹੜੇ ਘਰ ਚਾ ਬੱਚਾ ਡੇਢ ਘੰਟੇ ਬਾਅਦ ਸਾਨੂੰ ਉੱਥੋਂ ਜਾ ਕੇ ਲਿਫਟਿੰਗ ਦੇ ਵਿੱਚੋਂ ਮਿਲਿਆ ਬੱਚਾ ਬੋਲਦਾ ਸੀਗਾ ਬੱਚਾ ਉਦੋਂ ਬੋਲਦਾ ਸੀਗਾ ਅਸੀਂ ਲੈ ਕੇ ਗਏ ਅਸੀਂ ਸੰਗਰੂਰ ਲੈ ਕੇ ਗਏ ਸੀ ਜੀ ਸੰਗਰ ਤੇ ਉਥੋਂ ਉਹਨਾਂ ਨੇ ਸਾਡਾ ਥੋੜਾ ਮੋਟਾ ਐਕਸ-ਰੇ ਵਗੈਰਾ ਕੀਤੇ ਫਿਰ ਸਾਡਾ ਪਟਿਆਲੇ ਦਾ ਪਰਚਾ ਕੱਟਤਾ ਜੀ ਪਟਿਆਲੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਅਸੀਂ ਪਹੁੰਚੇ ਨਹੀਂ ਹਸਪਤਾਲ ਜੀ ਪਹਿਲੇ ਪੂਰਾ